ਸਤਿ ਸ਼੍ਰੀ ਅਕਾਲ ਜੀ। ਮੈਂ ਬਰਜਿੰਦਰ ਸਿੰਘ ਡੀਪੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਚਰੰਗਾ। ਅੱਜ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਚਲਾਏ ਗਏ S P C ਸਟੂਡੈਂਟ ਪੁਲਿਸ cadet programme ਵਿੱਚ ਪੰਜਾਬ ਪੁਲਿਸ ਸਾਂਝ ਕੇਂਦਰ ਅਤੇ ਸਰਕਾਰੀ ਸਕੂਲ ਮਿਲ ਕੇ ਬਹੁਤ ਵਧੀਆ ਪ੍ਰੋਗਰਾਮ ਉਲੀਕ ਰਹੇ ਹਨ। ਮੈਂ ਦੱਸਣਾ ਚਾਹੁੰਦਾ ਹਾਂ ਕਿ ਪੂਰੇ ਪੰਜਾਬ ਵਿੱਚੋਂ ਦੋ ਸੌ ਅੱਸੀ ਸਕੂਲ ਇਸ ਪ੍ਰੋਗਰਾਮ ਲਈ ਸਿਲੈਕਟ ਕੀਤੇ ਗਏ, ਜਿਨ੍ਹਾਂ ਵਿੱਚੋਂ ਮੇਰਾ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਚਰੰਗਾ ਵੀ ਸਿਲੈਕਟ ਹੋਇਆ ਅਤੇ ਇਸ ਦੀਆਂ ਵੱਖ-ਵੱਖ ਮਹੀਨੇ 'ਚ ਵੱਖ-ਵੱਖ ਗਤੀਵਿਧੀਆਂ ਹੁੰਦੀਆਂ ਹਨ। ਇਹਨਾਂ ਵਿੱਚੋਂ ਅੱਜ ਅਸੀਂ ਪਰਮਵੀਰ ਸਿੰਘ ਬਾਠ, ਸੀਨੀਅਰ ਜਰਨਲਿਸਟ ਪ੍ਰਾਈਮ ਏਸ਼ੀਆ ਤੋਂ, ਜਿਨ੍ਹਾਂ ਨੂੰ ਕਿ ਬਹੁਤ ਹੀ ਰੁਝੇਵੇਂ ਹੁੰਦੇ ਹਨ, ਪਰ ਸਾਡੇ ਲਈ ਤੇ ਸਾਡੇ ਬੱਚਿਆਂ ਲਈ ਅੱਜ ਉਹ ਟਾਈਮ ਕੱਢ ਕੇ ਆਏ ਅਤੇ ਕਰਪਸ਼ਨ ਤੇ ਸੋਸ਼ਲ ਮੀਡੀਆ ਦੀ ਗਲਤ ਵਰਤੋਂ ਤੇ ਬੱਚਿਆਂ ਨੂੰ ਬਹੁਤ ਹੀ ਇੱਕ ਵਧੀਆ ਲੈਕਚਰ ਦਿੱਤਾ, ਜਿਸ ਨੂੰ ਕਿ ਬੱਚਿਆਂ ਨੇ ਸੁਣਿਆ ਤੇ ਸਮਝਿਆ। ਮੈਂ ਪਚਰੰਗੇ ਸਕੂਲ ਵੱਲੋਂ, ਸਾਰੇ ਸਟਾਫ ਵੱਲੋਂ, ਸੀਨੀਅਰ ਸੈਕੰਡਰੀ ਸਕੂਲ ਪਚਰੰਗਾ ਦੀ ਤਰਫ ਤੋਂ ਪਰਮਵੀਰ ਸਿੰਘ ਬਾਠ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।